ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵਾ ਸੱਤ ਹੋ ਗਏ ਨੇਗੇ। ਹੁਣ ਜਵਾਕ ਸਕੂਲ ਗਏ ਨੇ, ਹੁਣ ਮਾੜਾ ਜਿਹਾ ਕੰਮ ਨੂੰ ਹੱਥ ਪਊ। ਕੰਮ ਤਾਂ ਬਸ ਵੈਸੇ ਹੋ ਹੀ ਜਾਂਦੇ ਨੇ। ਹੁਣ ਸਾਨੂੰ ਆਹ ਚਾਹੀਦਾ, ਹੁਣ ਐਂ ਹੋ ਗਿਆ, ਹੁਣ ਬਾਹ ਕਰਨਾ, ਹਨਾ। ਉਹੀ ਗੱਲ ਹੈ, ਜਿੰਨਾ ਚਿਰ ਬੱਚੇ ਸਕੂਲ ਨਹੀਂ ਜਾਂਦੇ, ਅਸੀਂ ਸਾਡੇ ਬੱਚੇ ਜਿਹੜੇ ਨੇ ਦਾਦੀ ਸੱਸ ਨੂੰ ਹਾਂ ਅਸੀਂ ਉੱਤੇ ਘੁੰਮੀ ਜਾਂਦੇ ਹਾਂ ਬੱਚਿਆਂ ਦੇ। ਤੇ ਸਵੇਰ ਦਾ ਟਾਈਮ ਹੈ, ਸਰਦਾਰ ਜੀ ਇੱਧਰ ਮੱਝਾਂ ਨਮਾ ਰਹੇ ਨੇ, ਕੱਟੀਆਂ ਨਮਾਉਂਦੇ ਨੇਗੇ ਹਜੇ। ਤੇ ਬਸ ਅੱਜ ਤਾਂ ਅਸੀਂ ਦੋ ਜਣੇ ਆ, ਛੇਤੀ ਨਿਬੜ ਜੂ ਕੰਮ। ਕੱਲੀ ਨੂੰ ਮੈਨੂੰ ਜਮਾ ਤਿੰਨ ਘੰਟੇ ਲੱਗ ਜਾਂਦੇ ਨੇ ਇੱਧਰਲੇ ਘਰੇ ਮੱਝਾਂ ਕੰਨੀ, ਤੇ ਤਿੰਨ ਘੰਟੇ ਲੱਗਦੇ ਨੇ ਮੱਝਾਂ ਕੰਨੀ। ਅੱਜ ਇੱਕ ਨਵਾਂ ਪੰਗਾ ਹੋਰ ਛਿੜ ਗਿਆ, ਜਿਹੜਾ ਮੈਂ ਸੂਟ ਲਿਆਈ ਸੀਗੀ ਉਹਦੀ ਕਢਾਈ ਸੈੱਟ ਨਹੀਂ ਆ ਰਹੀ। ਨਹੀਂ ਤਾਂ ਇੱਕ ਪਾਸਿਓਂ ਕਢਾਈ ਉਧੜੀ ਪਈ ਆ, ਇੱਕ ਪਾਸੇ ਘੱਟ ਹੈਗੀ ਉਹਦੇ ਨਾਲ। ਤੇ ਸੂਟ ਸਰਦਾਰ ਜੀ ਜਾੜਾਂ ਦਿਖਾਉਣ ਜਾਣਗੇ ਆਪਦੀਆਂ, ਤੁਹਾਨੂੰ ਪਤਾ ਹੀ ਆ ਜਾੜਾਂ ਦਾ ਇਲਾਜ ਚੱਲ ਰਿਹਾ ਹੈਗਾ, ਜਾੜ ਦੁਖਦੀ ਹੈਗੀ। ਤੇ ਇਹ ਜਾੜ ਕਢਾਉਣ ਜਾਣਗੇ ਤੇ ਨਾਲ ਫਿਰ ਅੱਜ ਫਿਰ ਮੈਂ ਨਾਲ ਵਗ ਜੂੰਗੀ, ਜਾਂਦੇ ਤਾਰ ਦੇਣਗੇ ਦੁਕਾਨ ਤੇ, ਆਉਂਦੇ ਮੈਨੂੰ ਬਿਠਾ ਲਿਆਉਣਗੇ, ਮੈਂ ਆਉਂਦੇ ਨੂੰ ਸੂਟ ਬਦਲ ਲੂੰਗੀ। ਆਉਣਾ ਜਾਣਾ ਰੋਜ਼ ਬਹੁਤ ਔਖਾ ਗਾ, ਕੱਟੀਆਂ ਜਿਹੀਆਂ ਤੰਗ ਬਹੁਤ ਕਰਦੀਆਂ ਨੇ। ਆਏ ਤਾਂ ਪਹਿਲੇ ਕਿੱਲੇ ਤੇ ਬੰਦ, ਦੂਜੇ ਤੇ ਇੱਥੇ ਤਾਂ ਛੋਟੀ ਕੱਟੀ ਹੁੰਦੀ ਐ। ਇੱਕ ਸਰਦਾ ਨਹੀਂ ਪਸ਼ੂਆਂ ਨਾਲ ਤਾਂ ਨਾ, ਪਸ਼ੂ ਹੋਣਾ ਪੈਂਦਾ ਹੈਗਾ, ਫੇਰ ਕਿਤੇ ਕੰਮ ਬਣਦਾ ਹੈਗਾ। ਨਾਲ ਮੈਂ ਲੱਗਦੀ ਆਂਗੀ ਤੇ ਮੈਂ ਗੋਹਾ ਸਿੱਟਦੀ ਹਾਂ, ਕੱਖ ਕੰਡਾ ਪਾਉਣੇ, ਖੋਲੀਆਂ ਖਾਲੀਆਂ ਸੰਭਰਦੀ ਆਂਗੀ। ਭੈਣਾਂ ਵੈਸੇ ਕੱਲ੍ਹ ਵਾਲੀ ਵੀਡੀਓ 'ਚ ਕਮੈਂਟ ਆਏ ਸੀਗੇ, ਭੈਣਾਂ ਜੇ ਤੂੰ ਘਰ ਵਾਲਾ ਸੂਟ ਪਾਉਣੀ ਹੁੰਦੀ ਹੈ, ਸਿਲਾਈ ਕਰਾਉਣੀ ਹੁੰਦੀ ਹੈ ਘਰ ਵਾਸਤੇ, ਵੀ ਚੁੰਨੀ ਡਾਈ ਨਾ ਕਰਾਇਆ ਕਰ। ਚੁੰਨੀਆਂ ਡਾਈ ਮੈਂ ਵੈਸੇ ਕਰਵਾਉਂਦੀ ਨਹੀਂ ਹੈਗੀ, ਉਹ ਨਾ ਨਾਲ ਮੈਚਿੰਗ ਵੈਸੀ ਹੋ ਜਾਂਦੀ ਹੈ। ਜਿਹੜੀਆਂ ਘਰੇ ਚੁੰਨੀ ਆਪਾਂ ਸੂਟ ਹੰਡਾਉਣੇ ਆ ਹਨਾ, ਚੁੰਨੀਆਂ ਆਪਾਂ ਤੈਅ ਮਾਰ ਕੇ ਰੱਖ ਦਿੰਦੇ ਆਂਗੇ, ਉਹ ਬਸ ਲੱਗ ਜਾਂਦੀਆਂ ਨੇਗੀਆਂ। ਉਹ ਘਰੇ ਨਹੀਂ ਮੈਂ ਘਰੇ ਵੀ ਡਾਈ ਕਰਾਈ ਆ, ਘਰੇ ਤਾਂ ਮੈਂ ਦੋ ਦੋ ਤਿੰਨ ਤਿੰਨ ਆਈਆਂ ਜਿਹੀਆਂ ਲਿਆਉਣੀ ਹੁੰਦੀਆਂ ਸੂਤੀ, ਕਿਉਂ ਨਾ ਤਾਂ ਮੁੜਕਾ ਪੂੰਝਿਆ ਜਾਂਦਾ ਨੇ ਕੰਮ 'ਚ, ਸਿਰ ਤੋਂ ਨਹੀਂ ਲੈਂਦੀਆਂ ਹਨਾ। ਤੇ ਮੱਝਾਂ 'ਚ ਤਾਂ ਇਹੀ ਸੂਤੀ ਚੁੰਨੀ ਠੀਕ ਆਉਂਦੀਆਂ ਨੇਗੀਆਂ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ ਸਮਾਂ ਲੱਗਿਆ ਜਦੋਂ। ਹੁਣ ਕੰਮਾਂ ਰੋਟੀ ਬਣ ਗਈ ਹੈ, ਸਵਾ ਸੱਤ ਹੋ ਗਏ ਨੇ।
ਉੱਪਰ ਝਾੜੂ ਪੋਚਾ ਹੋ ਗਿਆ, ਵਿਹੜਾ ਸੰਭਰਿਆ ਗਿਆ, ਬਾਹਰਲਾ ਵਿਹੜਾ ਸੰਭਰਿਆ ਗਿਆ, ਧਾਰਾਂ ਦੋਕੀ ਦਾ ਨਿਬੜ ਗਿਆ। ਫੇਰ ਭਾਂਡੇ ਮਾਂਜਤੇ ਤੀ। ਭਾਂਡੇ ਤਾਂ ਹੁਣ ਹਨਾ ਬਸਦੇ ਘਰਾਂ 'ਚ ਸਾਰਾ ਦਿਨ ਹੋ ਹੀ ਜਾਂਦੇ ਨੇਗੇ, ਤੇ ਜਿੱਥੇ ਕਹਿੰਦੇ ਹੁੰਦੇ ਨੇ ਜੀ ਹੋਣਗੇ ਉੱਥੇ ਹੀ ਭਾਂਡੇ ਹੋਣਗੇ, ਜਿੱਥੇ ਜੀ ਹੋਊਗਾ ਜੀ ਹੋਣਗੇ ਉੱਥੇ ਹੀ ਕੂੜਾ ਹੋਊਗਾ ਹਨਾ। ਤੇ ਨਾ ਸਾਡਾ ਸਾਰਾ ਦਿਨ ਝਾੜੂ ਜਾਵੇ ਹੱਥ 'ਚੋਂ, ਨਾ ਸਾਡੇ ਸਾਰਾ ਦਿਨ ਭਾਂਡੇ ਜਾਣ ਹੱਥ 'ਚ ਜੂਠੇ। ਤਵਾ ਤਵਾ ਗਰਮੀ, ਅੱਜ ਤਾਂ ਐਂ ਲੱਗਦਾ ਮੀਂਹ ਆਊਗਾ ਸਵੇਰੇ, ਇੰਨੀ ਗਰਮੀ ਕਰ ਰੱਖੀ। ਅੱਗੇ ਇਹੋ ਜਿਹੇ ਵੇਲੇ ਹਵਾ ਛੱਡਦਾ ਨਾ ਰੱਬ, ਅੱਜ ਇੱਕ ਪੱਤਾ ਵੀ ਨਹੀਂ ਹਲਦਾ, ਕਿਵੇਂ ਵੀ ਹਲਦਾ ਹੁੰਦਾਗਾ। ਪਰਸੋਂ ਮੀਂਹ ਪਿਆ, ਕੱਲ੍ਹ ਮੀਂਹ ਪਿਆ, ਅੱਜ ਗਰਮੀ ਹੈ। ਤੁਸੀਂ ਦੇਖ ਲਿਓ ਆਥਣ ਨੂੰ ਮੀਂਹ ਫੇਰ ਤਿਆਰ ਹੈ। ਭਾਦੋਂ ਦੀ ਗਰਮੀ ਵਾਂਗੂ ਗਰਮੀ ਪੈਣ ਲੱਗ ਗਈ, ਹਜੇ ਸਾਉਣ ਹੀ ਚੜਿਆ। ਅੱਜ ਹੋ ਗਈ ਬਾਈ ਤੇਈ ਤਰੀਕ ਹੈ ਕਿ ਚੌਵੀ ਵੀ? ਤੇਈ ਚੌਵੀ ਤਰੀਕ ਹੋ ਗਈ ਅੱਜ।
ਚੌਵੀ।
ਸਤਾਰਾਂ ਤਰੀਕ ਦੀ ਸੰਗਰਾਂਦ ਸੀ, ਤਿੰਨ ਦਿਨ ਉਹ ਚਾਰ ਦਿਨ ਸੱਤ ਸੱਤ ਸਾਉਣ ਹੈ,
ਸੋਲਾਂ ਦੀ ਸੀ। ਸੋਲਾਂ ਦੀ ਸੀ, ਨੌ ਨੌ ਹੋ ਗਏ ਅੱਜ।
ਨੌ ਹੋ ਗਿਆ, ਨੌ ਹੋ ਗਿਆ ਅੱਜ ਸਾਉਣ। ਬਸ ਭਾਦੋਂ ਦੀ ਗਰਮੀ ਸ਼ੁਰੂ, ਇੱਕ ਮਹੀਨਾ ਪਹਿਲਾਂ ਹੀ ਦੂਜਾ ਮਹੀਨਾ ਸ਼ੁਰੂ ਹੋ ਜਾਂਦਾ। ਭਾਦੋਂ ਦੀ ਤੜਕੀ ਵਾਂਗੂ ਧੁੱਪ ਨਿਕਲਣ ਲੱਗ ਗਈ ਹਨਾ। ਤੇ ਡਾਲੀ ਵਾਲਿਆਂ ਨੇ ਦੁੱਧ ਰੱਖਿਆ ਪਿਆ, ਤੇ ਆਪਾਂ ਚੱਲਦੇ ਹਾਂ ਉਧਰ, ਮਿਲਦੇ ਹਾਂ ਫੇਰ ਤੁਹਾਨੂੰ, ਕੀ ਕੰਮ ਧੰਦਾ ਕਰੀਏ। ਲੋ ਜੀ, ਆਪਾਂ ਨੇ ਮੱਝਾਂ ਦਾ ਕੰਮ ਨਿਬੇੜ ਦਿੱਤਾ ਸਾਰਾ, ਤੇ ਹੁਣ ਆ ਗਈ ਹੈ ਵਾਰੀ ਪੋਚਿਆਂ ਦੀ। ਕੱਪੜੇ ਮਸ਼ੀਨ 'ਚ ਪਾਏ ਪਏ ਨੇ। ਅੱਜ ਮੈਂ ਆ ਗਈ, ਅੱਗੇ ਮੈਂ ਉੱਧਰੋਂ ਆਉਂਦੀ ਹੁੰਦੀ ਸਾਢੇ ਦਸ ਵਜੇ, ਅੱਜ ਆ ਗਈ ਮੈਂ ਨੌ ਵਜੇ। ਅੱਜ ਅੱਧਾ ਕੰਮ ਸਰਦਾਰ ਜੀਆਂ ਨੇ ਕਰਾ ਦਿੱਤਾ। ਅੱਗੇ ਮੈਂ ਪੋਚੇ ਲਾ ਕੇ ਗਿਆਰਾਂ ਵਜੇ ਵਿਹਲੀ ਹੁੰਦੀ, ਅੱਜ ਮੈਂ ਹੋ ਜੂ ਮੈਂ ਦਸ ਵਜੇ ਵਿਹਲੀ, ਸਾਢੇ ਗਿਆਰਾਂ ਵਜੇ। ਇਹ ਨਾ ਜਾਲੇ ਤੇ ਪਤਾ ਨੀ ਆ ਮੱਕੜੀ ਜਾਲਾ ਲਾਉਂਦੀ ਆ, ਇਹ ਬੁਰਾ ਲੱਗਦਾ ਜਾਲਾ ਜਾਏ ਜਿਹੜਾ ਹੁਣ ਨਾਲ ਹੁੰਦੇ ਦੀਂਦਾ, ਮੈਂ ਤਾਂ ਨਾਲ ਹੁੰਦੀ ਮਾਰਦਾ ਨੀ। ਝਾੜੂ ਝੂੜੂ ਲੱਗ ਗਿਆ ਇੱਥੇ ਨਾ ਆ ਮੱਛਰ ਦੇ ਨਾਲ ਜਾਲੇ ਜੇ ਬਹੁਤ ਸੋਹਣਾ ਜਾ। ਅੱਜ ਮੇਰੇ ਸੂਟ ਦੀ ਕਢਾਈ ਸੈੱਟ ਨਹੀਂ ਆਈ, ਸਰਦਾਰ ਜੀ ਦਵਾਈ ਲੈਣ ਜਾਣਗੇ। ਸੂਟ ਸੂਟ ਵੀ ਮੈਂ ਬਦਲ ਕੇ ਲਿਆਉਣਾ ਪਊਗਾ। ਔਰ ਆਪਾਂ ਕਢਾਈ ਦੀ ਗੌਰ ਨਹੀਂ, ਉਧੜੀ ਵੀ ਪਈ ਹੈ ਇੱਕ ਪਾਸਿਓਂ ਕਢਾਈ। ਲਾ ਕੇ ਪੋਚੇ ਭਾਈ ਦਵਾਈ ਨਾ ਪਾ ਲਾ ਮਾੜੀ ਜਿਹੀ, ਮੱਖੀਆਂ ਜਿਹੀ ਬਾਹਲੀਆਂ ਹੀ ਫਿਰਦੀ। ਇੱਥੇ ਧਰੀ ਸੀ ਦਵਾਈ। ਹਾਂ ਹਨਾ, ਹੁਣ ਪੱਤੇ ਆਈ ਉਹ ਨਹੀਂ ਕਿਉਂ।
ਫਿਰ ਪਾ ਲੂੰ ਵਿਹਲੇ ਟਾਈਮ। ਆਹ ਸਾਬਣ ਵਾਲਾ ਪੱਤਾ, ਹੁਣ ਵਾਲੇ ਸਾਬਣਾਂ 'ਚ ਪੱਤੇ ਨਹੀਂ ਹੈਗੇ। ਜਦੋਂ ਵੱਧ ਹੋ ਜਾਂਦੇ ਮੈਂ ਸਾਂਭ ਕੇ ਰੱਖ ਲੈਂਦੀ ਤਾਂ। ਆਹ ਤਾਂ ਮੈਂ ਕਣਸਾਂ ਸਾਫ਼ ਕਰਨੀਆਂ ਤੇ ਮੈਂ ਧੁੱਪ ਧਰਿਆ ਇੱਥੇ ਤਾਂ ਕਣਸਾਂ ਕੁਣਸਾਂ ਸਾਫ਼ ਕਰੀ ਤਾਂ ਗੈਸ ਤੇ। ਝਾੜ ਜੀ ਚੱਪਲ ਕਰਨੀ ਬੜੀ ਆਉਂਦੀ ਹੈ। ਇੱਕ ਝਾੜ ਬਿਨਾਂ ਸਰਦਾ ਨਹੀਂ। ਉਹ ਅੰਦਰੋਂ ਜੋ ਨਾ ਦੋ ਦਿਨ ਹੋ ਗਏ ਹੋਰ ਵੀ ਸਮੈਲ ਜਿਹੀ ਆਉਣ ਲੱਗ ਗਈ ਝਾੜ 'ਚ। ਅੱਜ ਮਾੜੇ ਜਿਹੇ ਬਾਹਰ ਖੋਲ ਖੋਲ ਰੱਖਾਂਗੇ ਕਮਰਿਆਂ ਨੂੰ, ਫਿਰ ਮਾੜੀ ਜਿਹੀ ਸਮੈਲ ਜਿਹੀ ਠੀਕ ਹੋਊਗੀ। ਕਾਏ ਵਜੇ ਜਾਵਾਂਗੇ?
ਦਸ ਵਜੇ।
ਸਹੀ?
ਹੂੰ, ਪੌਣੇ ਕੁ ਦਸ, ਦਸ ਪੌਣੇ ਦਸ।
ਫਿਰ ਤੁਸੀਂ ਨਹਾ ਲਓ।
ਨਹਾਉਣਾ।
ਮੇਰੇ ਪੋਚਾ ਲਾਉਂਦੇ ਲਾਉਂਦੇ ਨੌ ਤਾਂ ਵੱਜ ਗਏ, ਫਿਰ ਪੰਜ ਕੁ ਮਿੰਟ ਰਹਿ ਗਏ ਨੌ ਵੱਜਣ ਚ, ਐਂ ਨੀ ਪਤਾ ਵੱਜ ਗਏ ਹੋਣ। ਲੋ ਜੀ, ਜਿਹੜਾ ਟਾਈਮ ਆ ਇੱਕ ਵੱਜ ਗਿਆ, ਹੁਣ ਆਇਆਂਗੇ
ਪਾਣੀ ਦਾ ਪੀ ਲੋ।
ਉਹ ਬਾਹਰ ਲਿਆਂਦੇ, ਬਾਹਰ ਲਿਆਂਦੇ।
ਭਿੱਖੀ ਤੋਂ। ਹਜੇ ਪਾਣੀ ਵੀ ਨਹੀਂ ਪੀਤਾ। ਲੈਣਾ ਪਾਣੀ?
ਲਿਆ ਲਿਆ ਤੂੰ ਪੀਓ।
ਪਾਣੀ ਵੀ ਨਹੀਂ ਪੀਤਾ ਹੈਗਾ ਹਜੇ। ਤੇ ਗਰਮੀ ਬਹੁਤ ਹੈਗੀ। ਅੱਜ ਸੂਟ ਬਦਲਣ ਗਏ ਸੀਗੇ ਤੇ ਪਤਾ ਨਹੀਂ ਫਿੱਟ ਆਊ ਪਤਾ ਨਾ। ਬੀਬੀ ਰਾਤ ਫਿੱਟ ਆਇਆ ਸੀਗਾ, ਕਹਿੰਦੀ ਮੈਂ ਇੰਨਾ ਸੋਹਣਾ ਸੂਤੀ ਸੂਟ ਆ, ਕਹਿੰਦੀ ਮੇਰੇ ਲੜੂਗਾ।
ਨਾ ਕੋਈ ਕੋਈ
ਹੂੰ, ਭੈਣਾਂ ਦੇ ਤਾਂ ਪਸੰਦ ਹੈਗਾ।
ਨਹੀਂ ਪਸੰਦ ਨੂੰ ਨਹੀਂ ਕੁਛ। ਹੁਣ ਮੇਰੇ ਤਾਂ ਨਹੀਂ ਲੈਂਦੇ, ਫਿਰ ਕੀ ਫਾਇਦਾ ਤੂੰ ਨਹੀਂ ਦਿੱਤੇ।
ਹਾਏ ਹਾਏ ਭੈਣੋ, ਸੂਟ ਲਿਆਂਦਾ। ਲੈ ਹੁਣ ਇੱਕ ਤਾਂ ਅੱਜ ਬੀਬੀ ਨੂੰ ਉਹ ਸੂਟ ਤਾਂ ਬੀਬੀ ਦਾ ਜਿਹੜਾ ਤੁਸੀਂ ਹਾਏ ਸਾਰੀਆਂ ਭੈਣਾਂ ਕਹਿੰਦੀਆਂ ਤੀਆਂ, ਹਾਏ ਬੀਬੀ ਦੇ ਸੂਟ ਦਾ ਕਿੰਨਾ ਸੋਹਣਾ ਕਲਰ ਆ, ਹਾਏ ਬੀਬੀ ਦਾ ਸੂਟ ਕਿੰਨਾ ਸੋਹਣਾ। ਉਹ ਤਾਂ ਹੁਣ ਮੈਂ ਸਿਲਾਈ ਕਰਾਉਂਗੀ। ਬੀਬੀ ਕਹਿੰਦੀ ਉਹ ਮੈਂ ਨਹੀਂ ਸਿਲਾਈ ਕਰਾਉਣੀ। ਬੀਬੀ ਨੂੰ ਅੱਜ ਹੋਰ ਲਿਆ ਕੇ ਦਿੱਤਾ ਸੂਟ ਨੇ ਨੇ ਬੀਬੀ ਨੂੰ ਫੋਨ ਲਿਆ ਕੇ ਦਿੱਤਾ ਗਿਫਟ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆ ਵੀ ਕਹੇ ਜਿਹਾ ਫੋਨ ਹੈ। ਬੀਬੀ ਸਾਡੇ ਆਉਂਦਿਆਂ ਨੂੰ ਮਾਰੀ ਜਾਂਦੀ ਕੱਪੜਿਆਂ ਤੇ। ਅੱਜ ਵਧੀਆ ਸੁੱਕ ਗਏ ਹਨਾ।
ਹੂੰ, ਪਹਿਲਾਂ ਮੈਂ ਤਾਂ ਆਈ ਸੀ।
ਆ ਚੱਕਾ ਦਾ ਫੋਨ ਕਿੱਦੇ ਨੀ ਕਹਿੰਦੀ ਮੈਂ ਫੋਨ ਲਿਆਉਣਾ ਫੋਨ।
ਹੈਗਾ ਵੀ
ਬੀਬੀ ਨੂੰ ਯਕੀਨ ਨਹੀਂ ਹੈਗਾ ਵੀ ਹੈਗਾ ਕਿ ਨਾ।
ਕਿਤੇ ਕੱਲੇ ਡੱਬਾ ਹੋਵੇ ਵਿੱਚ।
ਕਿਤੇ ਰੋੜਾ ਰੂੜਾ।
ਬਿੱਲ ਵੀ ਆ ਵਿੱਚ ਫੋਨ ਦਾ।
ਵਧੀਆ।
ਮੈਂ ਦੇਖਿਆ ਤਾਂ ਹੈ ਨਹੀਂ ਪਹਿਲੀ, ਵਧੀਆ।
ਬਸ ਹੋਰ ਕੀ ਹੈ, ਤੁਸੀਂ ਕਰਾ ਲੂ ਨੋਟ।
ਦੇਖ ਚਲਾ ਕੇ,
ਸੁਖਮਨ ਹੋਰਾਂ ਨੂੰ ਤਾਂ ਮਹਿੰਗਾ।
ਬਾਰਾਂ ਵਜੇ ਇੱਕ ਵੱਜ ਗਿਆ।
ਹੋਰ ਮੈਂ ਤਾਂ ਭੁੱਖ ਲੱਗੀ ਪਈ ਉੱਥੇ ਬੈਠੀ
ਹੁਣ ਇਹਦੇ
ਦੇਖ
ਨੂੰ ਭੁੱਖ
ਗਾਹਾਂ
ਚਲਾ ਕੇ ਦੇਖ ਤੂੰ ਆਦਾ ਮੂਡ।
ਗਾਹਾਂ ਨੂੰ ਮੈਨੂੰ ਕੀ ਪਤਾ।
ਜਾਣਦੀ ਤਾਂ ਹੈਗੀ ਐ। ਤੂੰ ਕੱਢ ਲਈ ਯੂਟਿਊਬ।
YouTube।
ਇਹ ਤਾਂ ਬੰਦ।
ਇਹ ਤਾਂ ਫਿਰ ਹੁਣ ਪਾਹ ਭਰ ਆ ਜਾਊਗਾ, ਸਿਮ ਪਊਗਾ ਇਹ ਤਾਂ ਹਜੇ। ਲਿਆ ਬੀਬੀ ਨੂੰ ਫੋਨ ਲਿਆ ਤਾ ਜੀ, ਤੇ
ਬੀਬੀ ਦਾ ਫੋਨ ਖਰਾਬ ਹੋਇਆ ਪਿਆ ਤਿੰਨ ਦਿਨ ਦਾ।
ਤੁਹਾਨੂੰ ਹੁਣ ਦਿਖਾਵਾਂਗੇ ਸੂਟ। ਬੀਬੀ ਮਾਰਦੀ ਹੈ ਤੈ, ਬੀਬੀ ਨੂੰ ਪਤਾ ਨਹੀਂ ਪਸੰਦ ਆਊ। ਬੀਬੀ ਆਜੂ ਪਸੰਦ ਆ ਚੱਲ ਸੂਟ
ਵੀ ਵੱਡਾ ਤਾਂ ਨਹੀਂ ਵਾਲਾ।
ਲੈ ਫੜਿਓ।
ਇਹ ਤਾਂ ਤੈਂ ਦੇਖਣਾ ਜੋ ਮੈਨੂੰ ਕੀ ਪਤਾ ਜਾਂ ਵਧੀਆ ਉਹ ਤੂੰ ਦੇਖਣਾ। ਇਹ ਕਿੰਨੇ ਦਾ ਆ ਗਿਆ?
ਕਿੰਨੇ ਕੁ ਦਾ ਲੱਗਦਾ ਤੈਨੂੰ?
ਹੁਣ ਮੈਨੂੰ ਕੁੱਤੇ ਦਾ ਕੀ ਪਤਾ।
ਤੈਨੂੰ ਪਤਾ ਨਹੀਂ ਲੱਗਦਾ ਵੀ
ਪਤਾ ਤਾਂ ਮੈਨੂੰ ਵੀ ਨਹੀਂ।
ਹਾਂ ਨਾ, ਆਪਾਂ ਨੂੰ ਪਤਾ ਲੱਗ।
ਕਿੰਨੇ ਦਾ ਹੈ?
ਲੈ ਇੱਧਰ ਨੂੰ ਹੋ, ਮੈਂ ਕੱਪੜੇ ਦਿਖਾ ਦਾਂ ਫਿਰ ਬੀਬੀ ਨੂੰ।
ਕਿੰਨੇ ਦਾ ਲੱਗਦਾ ਤੈਨੂੰ ਇਹ
ਪੁੱਤਰ ਮੈਨੂੰ ਕੀ ਪਤਾ, ਹੁਣ ਮੈਨੂੰ ਕੀ ਪਤਾ।
ਹੈ? ਇਹਦਾ ਸਾਢੇ ਤੇਰਾਂ ਹਜ਼ਾਰ ਮੰਗਿਆ ਸੀ, ਤੇਰਾਂ ਹਜ਼ਾਰ ਦੋ ਸੌ ਦਾ ਹੈ।
ਆ ਤਾਂ ਸੁਣ ਹੈ, ਮਾਂ ਤਾਂ ਡਰਦੀ ਡਰਦੀ ਲਿਆਈ ਆ। ਮੈਂ ਕਿਹਾ ਉਹ ਸਮਿਆ ਲੂ ਫਿਰ ਸਾਰਾ ਜੋ ਆਫਰ ਆ, ਕੋਈ ਮਰਜ਼ੀ ਸਮਿਆ ਲੂ।
ਆ ਵਧੀਆ ਪ੍ਰਿੰਟ
ਆਹ ਸਮਿਆਉਣਾ, ਆਹ ਸਮਿਆ ਲਾ।
ਹੁੰਦਾ ਹੋਰ ਇਹ ਮੈਂ ਤੇਰੇ ਵਾਲ ਪਿਆਜੀ ਪਾਉ।
ਪਿਆਜੀ ਨਹੀਂ ਹੈਗਾ ਇਹ।
ਮੇਰਾ ਦਾ
ਮੈਂ ਚੁੰਨੀਆਂ ਤਾਂ ਭਰੇ ਨਾਲ ਲੱਗਦੀਆਂ, ਵਿੱਚ ਹੀ ਲੱਗੀਆਂ ਨੇ। ਮੈਂ ਚੁੰਨੀ ਕਦੇ ਨਹੀਂ ਲੈਤੀ ਭੈਣੋ, ਤੇ ਚੁੰਨੀਆਂ
ਸਹੀ ਨਹੀਂ ਕੋਈ। ਆਹ ਹੁਣ ਹੋਰ ਵਧੀਆ ਸੋਹਣਾ ਹਨਾ। ਉਹਦੇ ਰੰਗ ਤਾਂ ਠੀਕ ਆ, ਆਹ ਪ੍ਰਿੰਟ ਪ੍ਰਿੰਟ ਜਿਹਾ ਸੋਹਣਾ ਇਹਦਾ ਹਨਾ।
ਹਾਂ ਇਹਦੇ ਉਹਦੇ ਵੱਟੇ ਨੇ ਤਾਂ ਆ ਗਿਆ ਨੇ, ਆ ਗਿਆ ਨੇ, ਆ ਗਿਆ
ਉਹਦੇ ਨਾਲ ਬੜਾ ਸੋਹਣਾ। ਤੇ ਉਹਨਾਂ ਨਾਲੋਂ ਇੰਨਾ ਸੋਹਣਾ ਘੱਟ ਸੀ। ਆਹ ਵਧੀਆ, ਆਹ ਵੀ ਵਧੀਆ ਘਰੇ ਪਾਉਣ ਵਾਲਾ।
ਨੇ ਆ।
ਆਹ ਕਿੰਨੇ ਦੇ ਤਾ ਹੁਣ?
ਤੂੰ ਆਈ ਹਿਸਾਬ ਲਾ ਲਾ ਉਹਦੇ ਵੱਟੇ ਹੈ ਇੱਕੋ ਜਿਹੇ।
ਨਹੀਂ, ਆਹ ਰੰਗ ਇੱਕੋ ਜਿਹੇ ਲਈ।
ਇਹ ਮੇਰੇ ਵਾਲਾ ਨਹੀਂ ਪਾਉਣੇ, ਕੁੜੀਆਂ ਕੁੱਤਰੀਆਂ ਵਾਲਾ।
ਅੱਛਾ, ਬੱਲੂ ਦਾ ਸਵਾਦ ਨਹੀਂ ਸੋਹਣਾ।
ਇਹ ਤਾਂ ਫਿਰ ਹੁਣ ਪੈਸੇ ਬਚਦੇ ਸੀਗੇ ਨਾ, ਉਹਨਾਂ ਨੇ ਪੈਸੇ ਮੋੜੇ, ਤਿੰਨ ਸੌ ਰੁਪਏ ਬਚਦਾ ਸੀ, ਫਿਰ ਤਿੰਨ ਸੌ ਦਾ ਸੂਟ ਲਿਆ। ਐਵੇਂ ਬਣੂਗਾ ਤਿਆਰ,
ਆਹ ਜੀ ਬਾਈ ਸੂਟ ਪੈਂਦੇ ਹੋਣਗੇ।
ਇਹੋ ਜਿਹਾ ਬਣ ਜੂਗਾ ਤਿਆਰ ਹੋ ਕੇ ਆ ਫੋਟੋਆਂ ਨਾਲ ਇਸ ਤਰ੍ਹਾਂ
ਸੋਹਣਾ ਬਹੁਤ। ਉਹਦੇ ਨਾਲ ਬੜਾ ਸੋਹਣਾ ਇਹ, ਉਹਦੇ ਨਾਲ ਬੜਾ ਸੋਹਣਾ।
ਹੈ। ਬਹੁਤ ਸੋਹਣਾ ਇਹ ਪੈ ਜੂਗਾ ਪ੍ਰੋਗਰਾਮ ਤੇ ਉਹਦੇ।
ਹੋਰ ਇਹ ਤਾਂ ਨਹੀਂ ਸੋਹਣਾ ਕੱਪੜਾ ਕਿੰਨੀ ਸੋਹਣੀ।
ਚੁੰਨੀ ਐ ਕੱਪ ਕਾਟਨ ਦੀ ਸੋਹਣੀ
ਇਹ ਤਾਂ ਮੈਂ ਉਹੀ ਨੀ ਬੋਲੀ, ਮੈਂ ਕਿਹਾ ਮੈਂ ਪਸੰਦ ਕਰਕੇ ਲਿਆਈ ਮੈਂ ਉਹਦਾ ਰੰਗ ਆਉਂਦਾ ਨਹੀਂ ਸੋਹਣੀ, ਇਹ ਸੋਹਣੀ।
ਇਸ ਤਰ੍ਹਾਂ। ਇਹ ਸਸਤਾ ਫਿਰ ਉਹ
ਸਸਤਾ ਨਾਲ ਸੋਹਣਾ।
ਹੂੰ, ਹੋਰ ਲੋਟ ਨਹੀਂ ਆਉਣਾ। ਮੈਂ ਚੁੰਨੀ ਵੀ ਠੀਕ ਜੀ ਹੈ ਨਾ।
ਹੂੰ, ਬਾਹਲੀ ਚੌੜੀ ਜੀ ਨਹੀਂ ਹੈਗੀ।
ਹੂੰ।
ਤੇ ਆਹ ਤੇਰਾ ਸੂਟ ਤੋਂ ਪਸੰਦ ਹੈ ਤੇਰੇ?
ਹੋਰ ਮੇਰਾ ਰੰਗ ਵਧੀਆ।
ਬਸ ਉਹ
ਉਹ ਤੇ ਤਾਰ ਆ, ਹੋਰ ਨਹੀਂ, ਮੇਰੇ ਤਾਰਾਂ ਲੜਦੀਆਂ ਨੇ ਇਹਦੇ ਵਿੱਚ ਉਹਦੇ।
ਚਲੋ ਫਿਰ ਮੈਂ ਮੇਰੇ ਤਾਂ ਮੇਰੇ ਤਾਂ ਸੋਹਣਾ ਲੱਗੂ ਉਹ।
ਲੱਗੂ ਤਾਂ ਸੋਹਣਾ ਤਾਂ ਲੜਨ ਲੁੜਨ ਗਏ
ਨਾ ਲੜਦਾ ਨਹੀਂ ਹੈਗਾ ਉਹ, ਉਹ ਤਾਂ ਉੱਤੀ ਆ ਤਾਰ, ਉਹ ਨੀ ਲੜਦਾ, ਸੁੱਤੀ ਆ।
ਉਹ ਤਾਂ ਹੁਣ ਤਾਂ ਨਹੀਂ ਵਿੱਚ ਆ ਭੈਣੇ, ਮੇਰੇ ਤਾਂ ਲੜਦੀ ਆ। ਐ ਤਾਂ ਸੂਤੀ ਵਿੱਚ ਤਾਰ ਪਾਈ ਪਈ ਉਹਨਾਂ ਦੀ। ਮੈਂ ਤਾਂ ਦੇਖ ਲਿਆ ਰਾਤ।
ਲੋ ਜੀ, ਆਹ ਬਦਲ ਕੇ ਸੂਟ ਲਿਆਂਦੇ, ਬੀਬੀ ਨੇ ਮੋਬਾਈਲ ਲਿਆਂਦਾ, ਆਹ ਗੁਰਮਨ ਜੋਤ ਲਈ ਲਿਆਂਦੀ ਹੈ ਜੀ ਕਿੱਟ।
ਆ ਖਾਲੀ ਬਟੂਆ।
ਖਾਲੀ ਬਟੂਆ, ਖਾਲੀ ਬਟੂਆ। ਜਦੋਂ ਕਿਤੇ ਬਾਜ਼ਾਰ ਵਗ ਗਿਆ ਬਟੂਆ।
ਬੀਬੀ ਹੁਣ ਤਾਂ ਹੁਣ ਤਾਂ ਤੇਰੇ ਕੋਲ ਪਾਰਟੀ ਵੀ ਅੱਜ।
ਕਾਹਦੀ ਪਾਰਟੀ?
ਮੋਬਾਈਲ ਲਿਆਂਦਾ।
ਜਿਹੜੇ ਚਾਰ ਪੈਸੇ ਮੈਂ ਤੇ ਲਾ ਰਹੇ, ਉਹ ਪਾਰਟੀ ਕਾਹਦੀ ਕਰਾਂਗੇ?
ਆ ਉਹਨਾਂ ਨੇ ਕਾਰਡ ਪਾਇਆ
ਅਲੀ ਸ਼ੇਰ ਵਾਲੇ ਨੇ
ਨਾ
ਮੋਬਾਈਲ ਵਾਲੇ ਨੇ
ਮੋਬਾਈਲ ਕਿੱਟ ਵਾਲਿਆਂ ਨੇ।
ਸੋਹਣੀ ਕਿਤੇ ਨਾ ਲੋਟ ਦੀ। ਹੂੰ, ਥੋੜਾ
ਕੋਈ ਨਹੀਂ ਹੋਈ ਹੈ।
ਲੱਗਦਾ ਕੋਈ
ਮੈਨੂੰ ਤਾਂ ਲੱਗਦਾ ਨਹੀਂ ਹੁੰਦਾ ਹੈ ਕੀ ਰੋਤੀ ਆ। ਹੋਰ ਮੈਂ ਨਾਸਪਤੀਆਂ ਲਈ,
ਪੱਤੀਆਂ ਥੋੜੀ ਹੁੰਦੀਆਂ ਨੇ।
ਹੋਰ ਨਾਸਪਤੀ ਹੁੰਦੀਆਂ ਨੇ, ਉਹ ਕੀ ਹੁੰਦਾ ਨਾ।
ਹੂੰ।
ਲੈ ਮੂਰਾ ਲੈ ਮਾਰ ਦਾਂਗੇ।
ਲੈ ਮਾਰ, ਮੈਂ ਤਾਂ ਪਾਣੀ ਪੀਣੀ ਆ ਤੇ ਪਾਣੀ ਵੀ ਨਹੀਂ ਪੀਤਾ ਆ ਕੇ।
ਆ ਰੱਖ ਲੈ ਸਾਰਾ ਕੁਝ।
ਅਰੇ ਹਲਾ ਤਾਂ ਲਿਫਾਫੇ ਚ ਪਾ ਲੈਣੇ ਤੇ ਕਿੱਟ ਆ ਕੇ ਸਮਾਨ ਪਾਊਗਾ।
ਆਹ ਨੀ ਸੂਟ ਪਾਟਣਾ ਮੇਰੇ ਤਾਂ ਦੋ ਤਿੰਨ ਸਾਲ।
ਫੱਤ ਲਗਾ ਸੁੱਤੀ ਆ ਕਕਰੇ ਤਾਂ ਇਹ ਲੋਟ ਆਉਂਦੇ ਨੇ।
ਹੂੰ।
ਇਹ ਆਉਣ ਜਾਣ ਨੂੰ ਕੀ ਕਹਿੰਦੇ ਨੇ, ਆਉਣ ਜਾਣ।
ਨਾ ਵਧੀਆ, ਰੰਗ ਵੀ ਸੋਹਣਾ ਹੈਗਾ, ਬਾਹ ਪ੍ਰਿੰਟ ਵੀ ਸੋਹਣਾ।
ਹਾਂ
ਬੀਬੀ ਦੇ ਸੂਟ ਪਸੰਦ ਨਹੀਂ, ਉਤਲੇ ਮਣਾ ਜਿਹਾ ਕਹਿੰਦੀ ਹੈ।
ਚੱਲ ਭਾਈ ਆਏ ਤਾਂ ਹੁਣ ਜੇ ਤਾਂ ਢਿੱਡ ਦੇਖੀ ਨਹੀਂ ਤਾਂ ਤੂੰ ਆਪ ਮੈਂ ਸੀ।
ਲਾ ਬੈਗ।
ਇਹ ਤਾਂ ਡੱਬਾ ਪਾ ਕੇ ਰੱਖ ਲਿਆ।
ਤੇਰੇ ਮੋਬਾਈਲ ਦਾ ਹੈ।
ਉਹ ਬਾਹਰ ਹੀ ਪਏ ਨੇ, ਕੱਲ ਦੇਖੇ ਨੀ ਮੈਂ ਉਹ ਬਾਈਕਾਂ ਦੇ।
ਲੋ ਜੀ, ਆਪਾਂ ਨੇ ਚਾਹ ਪੀ ਲਈ ਆ। ਕਹਿੰਦੇ ਹੁੰਦੇ ਨੇ ਹਨਾ, ਜਦੋਂ ਭੁੱਖ ਲੱਗੀ ਹੋਵੇ ਕੋਈ ਕੰਮ ਨਹੀਂ ਸੋਚਦਾ ਹੁੰਦਾ। ਆ ਕੇ ਜਰਕ ਦਿਨ ਚਾਹ ਪੀ ਕੇ, ਪਹਿਲਾਂ ਤਾਂ ਮੈਂ ਦਲੀ ਦੀ ਕੌਲੀ ਖਾਧੀ, ਫਿਰ ਮੈਂ ਇੱਕ ਰੋਟੀ ਖਾਧੀ, ਹੁਣ ਚਾਹ ਪੀਤੀ ਹੈ, ਚਾਹ ਨਾਲ ਬਿਸਕੁਟ ਖਾਧੇ ਨੇ। ਇੱਧਰ ਸਰ ਨਾ, ਮੈਂ ਨਹੀਂ ਜਾਂਦੀ।
ਐਦੋਂ ਮੁੜ ਕੇ ਹੁਣ ਮੇਰੇ ਨਾਲ ਤਾਂ ਨਹੀਂ ਜਾਂਦੀ।
ਇਹ ਤਾਂ ਬਾਗੇ ਡਾਕਟਰ ਦੇ,
ਤੂੰ ਕੀ ਕਰਾਉਣਾ ਤੇ ਤੋਂ ਤਿੰਨ ਸੂਟ ਲੈ ਲਏ, ਹੁਣ ਇਹ ਕੀ
ਮੇਰੀ ਵਿਖਿਆ ਸੁਣੋ ਭੈਣੋ, ਇਹ ਤਾਂ ਬਾਗੇ ਡਾਕਟਰ ਦੇ। ਮੈਨੂੰ ਸੂਟ ਬਾਦਲ ਦੇ ਸਾਰੇ ਲੱਗੇ ਨੇ ਦਸ ਮਿੰਟ, ਡਾਕਟਰ ਦੇ ਲੱਗ- ਡਾਕਟਰ ਦੀ ਦੁਕਾਨ 'ਚ ਲੱਗੇ ਨੇ ਢਾਈ ਘੰਟੇ। ਢਾਈ ਘੰਟੇ ਮੈਂ ਅੱਡੇ 'ਚ ਬੈਠੀ ਰਹੀ, ਮੇਰੀਆਂ ਅੱਖਾਂ ਪੱਕ ਗਈਆਂ, ਆਹ ਥਾਂ ਦੁਖਣ ਲੱਗ ਗਿਆ, ਝਾਕਦੀ ਦਾ ਵੀ ਉਧਰ ਦੀ ਨਾ ਲੰਘ ਜੇ, ਉਧਰ ਦੀ ਨਾ ਲੰਘ ਜੇ। ਇੱਕ ਨਾ ਆ ਇੱਥੋਂ ਆਹ ਦੁਖਣ ਲੱਗ ਗਏ।
ਆਏ ਨਹੀਂ ਜੀ, ਤੂੰ ਉਹਨੂੰ ਕਹਿੰਦਾ ਤੂੰ ਦੁਕਾਨ 'ਚ ਬੈਠੀ ਤੇ ਲੈ ਆਉਂਦਾ।
ਜੇ ਗੱਲ ਕਰ ਮੇਰੇ ਫੋਨ 'ਚ ਕੱਲ ਸਾ ਫੋਨ ਨਹੀਂ ਮੈਂ ਲੈ ਕੇ ਗਈ ਕਿ ਇੱਕ ਫੋਨ ਸਾਡਾ ਵਾਈਫਾਈ 'ਤੇ ਚੱਲਦਾ।
ਉੱਥੇ ਬੈਠੀ ਰਹੀ, ਸੋਫੇ ਤਾਂ ਹੈਗੇ ਉੱਥੇ, ਮੌਜ ਨਾਲ ਤੈਨੂੰ।
ਜੇ ਮੈਂ ਫੋਨ ਲੈ ਕੇ ਗਈ ਹੁੰਦੀ, ਦੋ ਬੱਸਾਂ ਲੰਘ ਗਈਆਂ ਸੀ ਆਪਣੇ ਪਿੰਡ ਨੂੰ, ਨਹੀਂ ਮੈਂ ਬੱਸ ਚੜ੍ਹਿਆ।
ਹੂੰ।
ਸੌਖੀ ਰਹਿੰਦੀ। ਆ ਕੇ ਹੁਣ ਰੈਸਟ ਕਰਦੀ, ਹੁਣ ਮਗਰ ਦੀ ਮੇਰੇ ਕੰਮਾਂ ਦਾ ਟਾਈਮ ਹੋ ਗਿਆ।
ਫਿਰ ਮੇਰਾ ਜਦੋਂ ਉੱਥੇ ਟਾਈਮ ਲੱਗੂ ਫੇਰ
ਨਹੀਂ, ਆਏ ਤਾਂ ਗੱਲ
ਨਾ ਛੋਟੇ ਤਾਂ ਹੁਣ
ਹੀ ਆਊਂ ਮੈਂ।
ਨਹੀਂ, ਤੁਸੀਂ ਗਲਤੀ ਕਰੀ, ਤੁਹਾਡੋਂ ਫਾਟੀ ਹੋ ਤੂੰ ਵੀ ਕਹਿੰਦੀ ਮੈਂ ਤਾਂ ਬੱਸ ਤੇ ਵਗ ਜਾਊ, ਹਨਾ?
ਦੰਦਾਂ ਦਾ ਕੰਮ ਸੀਗੀ, ਹੋਰ ਖਿਆਲ ਹੀ ਨਹੀਂ ਕੀਤਾ। ਹੋਰ ਮੈਂ ਕਿਹਾ ਚੱਲ ਇਹ ਕਹਿੰਦਾ ਮੈਂ ਤਾਂ ਹੁਣ ਆ ਜਾਣਾ,
ਵੀ ਜੇ ਬੱਸ ਆ ਗਈ ਮੈਂ ਤਾਂ ਬੱਸ ਤੇ ਚੜ੍ਹ
ਨਾ
ਕਿਉਂਕਿ ਜਿਹੜੇ ਦੰਦਾਂ
ਜੂੰਗਾ।
ਘੰਟਾ ਦਾ ਇਹਨੂੰ ਕਿਹਾ ਸੀ ਮੈਂ,
ਦੇ
ਹੈਂ?
ਘੰਟਾ ਦਾ ਇਹਨੂੰ ਕਿਹਾ ਸੀ ਮੈਂ ਘੰਟੇ ਤੱਕ ਲੱਗੂ।
ਹਸਪਤਾਲ 'ਚ ਟਾਈਮ ਬਹੁਤ ਲੱਗਦਾ ਹਨਾ, ਕੋਈ ਮੂਹਰੇ ਬਾਰੀ ਨਾਲ ਹੀ ਫਿਰ ਆਲਾ ਦਵਾਈ ਦਿੰਦਾ, ਫਿਰ ਟਾਈਮ ਲੱਗ ਗਿਆ। ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਵੀ ਭੈਣੇ ਤੁਹਾਡੇ ਦਰਵਾਜ਼ੇ 'ਚ ਬੈਠਣ ਨੂੰ ਮੇਰਾ ਜੀ ਕਰਦਾ, ਬਰਾਂਡਾ ਕਹਿਣਾ ਕੋਈ ਦਰਵਾਜ਼ਾ, ਅਸੀਂ ਦਰਵਾਜ਼ਾ ਕਹਿੰਦੇ ਨੂੰ ਤਿੰਨ ਅੱਖਾਂ ਤੇ ਆ ਬਾਰਾਂ ਗਾਡਰੀਆਂ ਚੜੀਆਂ ਹੋਈਆਂ ਨੇ, ਅਸੀਂ ਇਹਨੂੰ ਕਹਿਣਾ ਜੀ ਦਰਵਾਜ਼ਾ। ਅਸੀਂ ਤਾਂ ਸਾਰਾ ਦਿਨ ਇੱਥੇ ਹੀ ਬਹਿਣੇ ਆ। ਤੇ ਮੈਨੂੰ ਤਾਂ ਲੱਗਦਾ ਭੈਣ ਮਤਲਬ ਕੋਠੀ ਦੇ ਵਿੱਚ ਵਿੱਚ ਹੀ ਬੰਨੀ ਹੋਊ ਵਿਚਾਰੀ, ਜਿਹੜੀ ਕਹਿੰਦੀ ਤੇ ਖੁੱਲੇ ਥਾਂ 'ਚ ਜਾ ਕੇ ਆਵਾਂ ਮੈਂ। ਕੋਈ ਗੱਲ ਨਹੀਂ ਭੈਣੇ, ਖੁੱਲਾ ਸੱਦਾ, ਆ ਜਾਓ, ਮਿਲ ਜਾਓ, ਚਾਹ ਵੀ ਪਿਆਉਂਗੀ, ਰੋਟੀ ਵੀ ਖਵਾਊਂ ਹਨਾ, ਗੱਲਾਂ ਵੀ ਕਰੂੰ ਤੁਹਾਡੇ ਨਾਲ, ਕਦੋਂ ਮਰਜ਼ੀ ਆਇਓ ਹਨਾ, ਤੇ
ਫਿਰ ਬਾਰੀ ਗਰਮੀ ਹੈ, ਮੀਂਹ ਫੇਰ
ਜ਼ਰੂਰ ਮਿਲ ਕੇ ਜਾਇਓ ਕਿਤੇ ਜਦੋਂ ਤੁਹਾਡਾ ਜੀ ਕਰਦਾ ਖੁੱਲੇ ਥਾਂ 'ਚ ਬੈਠਣ ਨੂੰ, ਪੱਖੇ ਮੰਜਿਆਂ ਤੇ ਬੈਠਣ ਨੂੰ ਜੀ ਕਰਦਾ, ਜ਼ਰੂਰ ਬੈਠਿਓ ਭੈਣ। ਮੰਜੇ ਵਾਧੂ ਮੰਜੇ ਪਏ ਨੇ, ਡਾ ਦਾਂਗੇ ਹਨਾ। ਤੇ ਬੀਬੀ ਨੇ ਮੰਜਾ ਬੁਣਿਆ ਨਵਾਂ ਫੁਲਕਾਰੀ ਦਾ, ਉਹ ਡਾ ਦਾਂਗੇ
ਉਹ ਤਾਂ ਤਪੂ ਬਣੇ, ਉਹ ਵਿਚਾਰੇ ਤੇ ਤਪੂ।
ਹੈ ਤਪੂਗਾ, ਚੱਲ ਠੰਡਾ ਸੂਤ ਦਾ ਡਾ ਦਾਂਗੇ। ਲੋ ਜੀ, ਇੱਕ ਵੀਰ ਭੈਣ ਹਨਾ ਰੋਜ਼ ਹਰ ਰੋਜ਼ ਵੀ ਘਿਓ ਲਈ ਕਮੈਂਟ ਕਰਦੀ ਆ। ਦੇਖੋ ਹਨਾ ਵੀ ਘਿਓ ਸਾਡੇ ਜ਼ਰੂਰ ਪਿਆ ਹੈਗਾ, ਤੁਸੀਂ ਆ ਕੇ ਲਿਜਾ ਸਕਦੇ ਹੋ। ਘਿਓ ਪਿਆ ਹੈਗਾ, ਕਿੰਨਾ ਮਰਜ਼ੀ ਲੈ ਜਿਓ, ਕੋਈ ਗੱਲ ਨਹੀਂ। ਪਿਓਰ ਘਿਓ ਹੋਊ, ਕੋਈ ਬਿਨ ਮਿਲਾਵਟ ਵਾਲਾ ਨਹੀਂ ਹੋਣਾ, ਆਪਣੇ ਘਰ ਦੀਆਂ ਮੱਝਾਂ ਨੇ।
ਬਿਨ ਮਲਾਵਟਾ ਨਹੀਂ।
ਆਹੋ, ਮਿਲਾਵਟ ਵਾਲਾ ਨਹੀਂ ਹੈਗਾ, ਬਿਨ ਮਿਲਾਵਟ ਵਾਲਾ ਘਿਓ ਹੈਗਾ।
ਆਹ ਤੂੰ ਕਹਿੰਦੀ ਕੋਈ ਬਿਨ ਮਿਲਾਵਟ ਨਹੀਂ ਹੋਣਾ, ਉਹ ਗੱਲ ਉਲਟ ਜਾਂਦੀ ਆ ਉਹ।
ਮਿਲਾਵਟ ਚਲੋ ਕੋਈ ਮਿਲਾਵਟ ਨਹੀਂ ਘਿਓ 'ਚ, ਪਿਓਰ ਘਿਓ ਹੈਗਾ,
ਆਏ ਕਹੇ ਤੂੰ ਕਹਿੰਦੀ ਕਿ ਕੋਈ ਬਿਨ ਮਿਲਾਵਟ ਵਾਲਾ ਨਹੀਂ।
ਕੋਈ ਮਿਲਾਵਟ ਨਹੀਂ ਹੈਗੀ ਘਿਓ 'ਚ, ਪਿਓਰ ਘਿਓ ਆ। ਤੁਹਾਡੇ ਸਾਹਮਣੇ ਆਪਾਂ ਦੁੱਧ ਚੋਣੇ ਆ, ਤੁਹਾਡੇ ਸਾਹਮਣੇ ਘਿਓ ਬਣਾਉਣੇ ਆ। ਕੋਈ ਗੱਲ ਨਹੀਂ, ਜੇ ਵੀਰੇ ਤੁਸੀਂ ਲੈਣਾ ਘਿਓ, ਤੁਸੀਂ ਅੱਜ ਦੁਬਾਰਾ ਕਮੈਂਟ ਕਰ ਦਿਓ। ਕਮੈਂਟਾਂ 'ਚ ਤੁਸੀਂ ਫੋਨ ਨੰਬਰ ਲੈ ਸਕਦੇ ਹੋਗੇ, ਤੁਸੀਂ ਆਪਦਾ ਫੋਨ ਨੰਬਰ ਕਮੈਂਟ 'ਚ ਦੇ ਦਿਓ, ਅਸੀਂ ਤੁਹਾਡੇ ਨਾਲ ਗੱਲ ਕਰ ਲਾਂਗੇ, ਕਿਉਂਕਿ YouTube ਤੇ ਅਸੀਂ ਆਪਦਾ ਫੋਨ ਨੰਬਰ ਪਾ ਨਹੀਂ ਸਕਦੇ, ਫਿਰ ਸਾਨੂੰ ਔਖਾ ਗਾ ਹਨਾ। ਤੇ ਤੁਸੀਂ ਕਮੈਂਟ ਕਰੋਗੇ ਤਾਂ ਤੁਸੀਂ ਆਪਦਾ ਫੋਨ ਨੰਬਰ ਜ਼ਰੂਰ ਦਿਓ ਤੇ ਅਸੀਂ ਸੋ ਤੁਹਾਡੇ ਨਾਲ ਕਾਲ ਕਰਕੇ ਗੱਲ ਕਰ ਲਾਂਗੇ। ਸਾਡਾ ਪਿੰਡ ਹੈਗਾ ਜੀ ਦਿਆਲਗੜ੍ਹ, ਜ਼ਿਲ੍ਹਾ ਸਾਡਾ ਸੰਗਰੂਰ ਹੈ। ਤੁਸੀਂ ਜਾਣਦੇ ਹੋਵੋਗੇ ਢੱਡਰੀਆਂ ਵਾਲਾ ਰਣਜੀਤ ਸਿੰਘ ਜੀ ਨੂੰ, ਤੇ ਉਹ ਉਹਨਾਂ ਦੇ ਪਿੰਡ ਨਾਲ ਸਾਡਾ ਪਿੰਡ ਆ ਦਿਆਲਗੜ੍ਹ।
ਆ ਗਈ। ਮੈਂ ਕਿਤੇ ਫੋਨ ਜਾਣਾ ਨਹੀਂ,
ਜਾਊ ਵਾਈਫਾਈ ਨਾਲ ਲੱਗਦਾ ਹੈ।
ਤੇ ਵਗ ਗਿਆ ਫਿਰ ਹੁਣ ਵਾਈਫਾਈ ਜੁੜ ਗਈ ਤੇਰੇ ਫੋਨ ਤੇ।
ਮੈਂ ਕਿਹਾ ਫੋਨ ਕੱਢ ਲਿਆ, ਆਹ ਕੱਢ ਲਿਆ ਵਿੱਚੋਂ ਸਿੰਮ।
ਸਿਮ ਦਾ ਕੀ ਮਤਲਬ, ਵਾਈਫਾਈ ਨਾਲ ਜਾਂਦਾ।
ਹਾਂ ਨਾ, ਇਹ ਨਹੀਂ ਹੁੰਦਾ, ਵਾਈਫਾਈ ਨਾਲ ਜਾਂਦਾ।
ਅੱਛਾ।
ਬੀਬੀ ਨੂੰ ਫੋਨ ਲਿਆ ਕੇ ਦਿੱਤਾ, ਨਵਾਂ ਫੋਨ ਚਲਾਇਆ, ਹੁਣ ਫੋਨ ਲਾ ਲਾ ਦੇਖੀ ਜਾਂਦੀ ਹੈ।
ਨਾ, ਇਹ ਤਾਂ ਪੁਰਾਣਾ ਪੁਰਾਣਾ ਜੀ।
ਪੁਰਾਣੇ ਤੇ ਫਿਰ ਇਹ ਫਿਰ ਵਾਈਫਾਈ ਤੇ ਚੱਲਦਾ, ਸਿਮ ਚ ਕੱਢਿਆ ਚਾਹੇ ਨਾ ਕੱਢਿਆਗਾ।
ਅੱਛਾ।
ਤੇ ਬਾਕੀ ਭੈਣਾਂ ਇੰਨਾ ਪਿਆਰ ਕਰਦੀਆਂ ਨੇ ਹਨਾ, ਸੂਟ ਪਸੰਦ ਆਏ, ਪਸੰਦ ਆਏ ਨੇ ਬੀਬੀ ਦਾ, ਖਾਸ ਕਰਕੇ ਬੀਬੀ ਵਾਲਾ ਸੂਟ ਬੀਬੀ ਨੂੰ ਮੈਨੂੰ ਦੇ ਦਿੱਤਾ ਗਾ ਤੇ ਬੀਬੀ ਨੂੰ ਅੱਜ ਹੋਰ ਲਿਆ ਦਿੱਤਾ। ਤੁਸੀਂ ਦੇਖਿਓ ਅੱਜ ਵਾਲੇ ਸੂਟ ਪਸੰਦ ਆਉਣਗੇ ਜਾਂ ਨਾ ਆਉਣਗੇ, ਤੁਸੀਂ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ, ਸਰਦਾਰ ਜੀ ਟੀਸ ਟੀਸ ਕਰ ਗਏ, ਵਧੀਆ ਜਿਹਾ ਸੋਹਣਾ ਜਿਹਾ ਕਮੈਂਟ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜੋ ਵੀ ਆਪਣੇ ਹਨਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੇ ਆਪਣਾ ਬਲੌਗ ਦੇਖਿਆ ਹਨਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਮੇਰੀਆਂ ਭੈਣਾਂ ਅਨਸਬਸਕ੍ਰਾਈਬਰ, ਬਿਨ ਸਬਸਕ੍ਰਾਈਬ ਕਰੇ ਚੈਨਲ ਨੂੰ ਦੇਖ ਰਹੀਆਂ ਨੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਵੱਧ ਤੋਂ ਵੱਧ ਹਨਾ, ਵੱਧ ਤੋਂ ਵੱਧ ਸਪੋਰਟ ਕਰੋ ਭੈਣਾਂ। ਠੀਕ ਹੈ ਜੀ, ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਨਵੀਂ ਜੀ ਵੀਡੀਓ ਨਾਲ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ। ਪਿਆਰ ਕਰਨ ਵਾਲੀਆਂ ਭੈਣਾਂ ਬਹੁਤ ਸਾਰੀਆਂ ਨੇ ਹਨਾ, ਬਹੁਤ ਸਾਰੇ ਵੀਰ ਨੇ। ਧੰਨਵਾਦ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲਾ ਕੇ ਜਾਈ ਪੁੱਤ ਮੋਬਾਈਲ ਨੂੰ।